ਉਹ ਦੁਖਾਂਤ ਇਹ ਹੈ ਕਿ ਅਸੀਂ ਕਹਿੰਦੇ ਕੇਂਦਰ ਸਾਡੀ ਬਾਂਹ ਨਹੀਂ ਫੜਦਾ। ਸਾਨੂੰ ਇਹ ਕਹਿਣਾ ਨਹੀਂ ਚਾਹੀਦਾ ਵੀ ਕੇਂਦਰ ਬਾਂਹ ਨਹੀਂ ਫੜਦਾ, ਅਸੀਂ ਕਹਿਣਾ ਕੇਂਦਰ ਸਾਡਾ ਹਿੱਸਾ ਨਹੀਂ ਦੇ ਰਿਹਾ। ਇਹ ਫਰਕ ਹੈ ਦੋਵਾਂ 'ਚ।
ਬਿਲਕੁਲ।
ਅਸੀਂ ਕੋਈ ਖੈਰਾਤ ਮੰਗ ਰਹੇ ਹਾਂ? ਜੇ ਕਿਸੇ ਦਾ ਕੋਈ ਖਰਾਬਾ ਕਰਦੇ, ਉਹ ਤੋਂ ਆਪਾਂ ਕੰਪਨਸੇਸ਼ਨ ਨਹੀਂ ਮੰਗਦੇ, ਮੁਆਵਜ਼ਾ ਨਹੀਂ ਮੰਗਦੇ। ਕੇਂਦਰ ਨੇ ਸਾਡਾ ਖਰਾਬ ਕਰਿਆ, ਕਿਉਂਕਿ ਉਹਦਾ ਬੀਬੀਐਮਬੀ ਦਾ, ਬੀਬੀਐਮਬੀ ਉਹਦੇ ਅੰਡਰ ਹੈ, ਚੇਅਰਮੈਨ ਉਹਨੇ ਲਾਇਆ ਹੋਇਆ, ਅਸੀਂ ਥੋੜ੍ਹਾ ਲਾਇਆ। ਸਾਰੇ ਇੰਜੀਨੀਅਰ ਉੱਥੇ ਉਹਨੇ ਲਾਏ ਨੇ, ਸੀਐਸਐਫ ਉਹਨੇ ਲਾਈ ਹੋਈ ਹੈ। ਸੋ ਇਹ ਮੁਆਵਜ਼ਾ ਕੇਂਦਰ ਮੁਆਵਜ਼ਾ ਦੇਵੇ। ਅਸੀਂ ਮੁਆਵਜ਼ਾ ਮੰਗਣ ਦੀ ਬਜਾਏ ਅਸੀਂ ਕਹਿੰਦੇ ਸਾਡੀ ਬਾਂਹ ਫੜੇ ਜੀ, ਹੁਣ ਅਸੀਂ ਦੁਖੀ ਬੜੇ ਹਾਂ ਜੀ। ਅਸੀਂ ਰੋਏ ਰਾਏ ਤੋਂ ਕੁਛ ਨਹੀਂ ਦੇਣਾ ਕਿਸੇ ਨੇ, ਇਹ ਭੁਲੇਖਾ ਨਾ ਰੱਖਣ। ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾ। ਅਸੀਂ ਕੋਈ ਮੰਗਤੇ ਹਾਂ? ਅਸੀਂ ਤਾਂ ਦੁਨੀਆ ਨੂੰ ਦਿੰਦੇ ਹਾਂ। ਅਸੀਂ ਆਪਦਾ ਹੱਕ ਮੰਗੀਏ ਕਿ ਸਾਡਾ ਹੱਕ ਹੈ, ਅਸੀਂ ਟੈਕਸ ਵੀ ਦੇਣੇ ਆ, ਉਹ 'ਚ ਵੀ ਸਾਡਾ ਹਿੱਸਾ ਹੈ। ਆਹ ਜਿਹੜੇ ਹੜ੍ਹ ਲਿਆਂਦੇ ਨੇ, ਤੁਸੀਂ ਲਿਆਂਦੇ ਨੇ, ਤੁਹਾਡੇ ਐਸ ਚੇਅਰਮੈਨ ਨੇ ਲਿਆਂਦੇ ਨੇ, ਨਾਲ ਤਾਂ ਇੱਥੇ ਕੇਸ ਵਿੱਚ ਜੇ ਆਪਣੇ ਕੋਈ ਐਕਸੀਡੈਂਟ ਕਰਕੇ ਕਿਸੇ ਬੰਦੇ ਨੂੰ ਮਾਰਦੇ, ਕੋਈ ਗਲਤੀ ਨਾਲ ਮਾਰਦੇ ਜਾਂ ਕਿਸੇ ਦੇ ਕੋਈ ਸੱਟ ਫੇਟ ਮਾਰ ਜੇ, ਆਪਾਂ ਕਹਿੰਦੇ ਨਹੀਂ ਵੀ ਇਹ 'ਤੇ ਕੇਸ ਰਜਿਸਟਰ ਕਰੋ? ਮੰਗ ਕਰਦੇ ਕਿ ਨਹੀਂ ਕਰਦੇ? ਆਪਾਂ ਮੁਕੱਦਮਾ ਲੜਦੇ ਹਾਂ ਕਿ ਨਹੀਂ ਲੜਦੇ ਵੀ ਜੀ ਇਹਨੂੰ ਅੰਦਰ ਕਰੋ? ਤੇ ਫਿਰ ਇਹਨਾਂ ਨੂੰ ਚਾਹੀਦਾ, ਨਹੀਂ ਤਾਂ ਕਿਸੇ ਨੂੰ ਉੱਠ ਕੇ ਕ੍ਰਿਮੀਨਲ ਕੇਸ ਪਾ ਦੇਣਾ ਚਾਹੀਦਾ ਉਹਦੇ ਉੱਤੇ, ਜੋ ਮਰਜ਼ੀ ਹੋਵੇ। ਇਹ ਬੀਬੀਐਮਬੀ ਦਾ ਚੇਅਰਮੈਨ, ਬੀਬੀਐਮਬੀ, ਕੇਂਦਰ ਸਰਕਾਰ ਇਹਨਾਂ ਹੜ੍ਹਾਂ ਦੀ ਵੱਡੀ ਜ਼ਿੰਮੇਵਾਰ ਹੈ।